ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਸੂਈਆਂ ਮੱਝਾਂ ਤੇ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ, ਚੰਗੇ ਕੱਦ ਕਾਠ 'ਚ ਆ ਜਿਹੜੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਇਹਨਾਂ ਨਾਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ। ਜਿਹੜਾ ਕੋਈ ਵੀ ਦੂਰ ਦਾ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲੇ, ਪਰ ਤਸੱਲੀ ਕਰਕੇ ਖੜਨਾ ਫਰਜ਼ ਤੁਹਾਡਾ ਆ ਜਿਹੜਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪੰਜਾਸੀ।
ਠੀਕ ਹੈ। ਅੱਜ ਤਿੰਨ ਮੱਝਾਂ ਤੇ ਇੱਕ ਗਾਂ ਹਨਾ?
ਹਾਂ ਹਾਂਜੀ।
ਪਰਸੋਂ ਵਾਲਾ ਵੇਚ ਗਿਆ ਮਾਲ ਫਿਰ?
ਹਾਂਜੀ, ਵੇਖ ਗਿਆ ਸੀ ਵੀਰ ਜੀ ਉਹ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਅੱਜ ਫਿਰ ਨੀਲੀ ਨੀਲੀ ਦੀਆਂ ਇਕੱਠੀਆਂ ਕਰ ਲਈਆਂ ਵਾ।
ਨੀਲੀ ਦੀਆਂ ਵੀਰ ਜੀ।
ਪਰਸੋਂ ਵਾਲੀ ਨੀਲੀ ਦੇ ਕਿੰਨੇ ਕੁ ਫੋਨ ਆਏ ਆ?
ਫੋਨ ਤੇ ਉਹਦੇ ਬਹੁਤ ਜ਼ਿਆਦੇ ਆਏ ਜੀ ਇਹਦੇ।
ਅੱਛਾ, ਆਪਣੇ ਕੋਲ ਜ਼ਿਆਦਾ ਨੀਲੀਆਂ ਤੇ ਬੂਰੀਆਂ ਹੀ ਮਿਲਦੀਆਂ ਵਾ ਤੇ ਜਾਂ ਛੋਟੇ ਭਾ।
ਹਾਂਜੀ ਹਾਂਜੀ। ਬੂਰੀਆਂ ਮਿਲਦੀਆਂ ਜ਼ਿਆਦੀਆਂ। ਆਪਾਂ ਥੋੜੇ ਦਿਨ ਆ, ਫਿਰ ਬੂਰੀਆਂ ਜ਼ਿਆਦੀਆਂ ਕਰਾਂਗੇ, ਨਾਲ ਬੂਰੀਆਂ ਨਾਲ ਨੀਲੀ ਰਾਵੀ।
ਠੀਕ ਆ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ ਮੱਝ, ਇਹ ਤੋਂ ਹੀ ਆਪਾਂ ਕਰੀਏ। ਕਿੰਨਵਾਂ ਸੂਆ ਸੂਈ ਜੇ?
ਸੂਆ ਵੀਰ ਜੀ ਯਾਰ ਕੀ ਤੀਜਾ ਸੂਆ ਸੂਈ ਜੀ।
ਠੀਕ ਹੈ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਵੀਰ ਜੀ ਇਹ ਕੱਲ ਪਰਸੋਂ ਸ਼ਾਮਾਂ ਦੀ ਸੂਈ ਜੀ।
ਪਰਸੋਂ ਦੀ ਸੂਈ ਹੈ।
ਹਾਂਜੀ, ਬੌਲਾ ਹੀ ਹੋਊਗਾ ਵੀਰ ਜੀ ਇਹਦੇ ਕੋਲ ਸੱਤ ਅੱਠ ਕਿਲੋ, ਮਗਰ ਕੱਟੀ ਜੀ। ਆ ਗਿੱਲਾ ਨਾੜੂ ਬੱਚੇ ਦਾ ਵੇਖੋ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਕੱਟੀ ਮਗਰ ਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਇਹੋ ਹੀ ਕੋਈ ਸੇਵਾ ਕਰਕੇ ਦੁੱਧ ਬਾਰਾਂ ਕਿਲੋ ਚਵਾਈ ਜਾਊਗੀ ਰਮਾਨ ਨਾਲ।
ਅੱਛਾ, ਤੋਰ ਦੋ ਫਿਰ ਇੱਕ ਵਾਰੀ ਨਾ।
ਹਾਂਜੀ ਹਾਂਜੀ।
ਬਾਕੀ ਕੱਦ ਕਾਠ ਦੀ ਚੰਗੀ ਆ, ਪਿੱਠ ਪੁੜੇ ਦੇ ਵੀ ਚੰਗੀ ਆ ਜਿਹੜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਬਾਕੀ ਤਾਜੀ ਸੂਈ ਆ, ਉਹਦੇ ਕਰਕੇ ਨਵਾਈ ਨੂੰ ਹੋਈ ਵੀ ਨਹੀਂ ਆ।
ਇਹਦੇ ਵੀਰ ਜੀ ਪੁੜੇ ਵੀ ਨਹੀਂ ਚੁੱਕੇ ਮਗਰ ਲਿਆ ਵੇਖੋ। ਆਹ ਵੇਖੋ, ਪੁੜੇ ਵੀ ਨਹੀਂ ਪੂਰੇ ਚੁੱਕੇ।
ਹਾਂਜੀ ਹਾਂਜੀ, ਪੂਰੇ ਪੂਰੇ ਬਰਾਬਰ ਨਹੀਂ ਕੀਤੇ ਇਹਨੇ। ਥੋੜਾ ਕਿ ਡਰਦੀ ਡਰਦੀ ਜੀ ਆ, ਕਾਹਲੀ ਪੈਂਦੀ ਮਾਸਾ ਕੁ।
ਬੱਚੇ ਕਰਕੇ ਕਰਦੀ ਸੱਜੇ ਨੇ ਨਾ ਥੋੜੀ ਬੱਚੇ ਕਰਕੇ ਵੀਰ ਜੀ ਤੇਜ਼ ਜਾਂਦੀ।
ਠੀਕ ਜੇ।
ਹਾਂਜੀ, ਬਾਕੀ ਥਣਾਂ ਦਾ ਸਾਈਜ਼ ਮੜਾ ਵਿਖਾ ਦਿਓ।
ਆਹ ਥਣ ਦੇਖ ਸਕਦੇ ਜੇ। ਤੇ ਉਹ ਪਰਲੇ ਪਾਸੇ ਇੱਕ ਉਹ ਛਾਂਗ ਜੀ ਲੱਗੀ ਜੇ ਵਿੱਚ, ਉਹ ਵਿੱਚ ਵੱਖਰੀ ਛਾਂਗ ਜੀ ਲੱਗੀ ਆ, ਉਹ ਦੇਖ ਸਕਦੇ ਜੇ।
ਉਹ ਨਹੀਂ ਵੀਰ ਜੀ ਚੱਲਦੀ, ਇੱਕ ਅੱਧੀ ਧਾਰ ਆਵੇ ਮੈਂ ਕਹਿ ਨਹੀਂ ਸਕਦਾ। ਉਹ ਆਮ ਮਈਆਂ ਦੇ ਤੁਹਾਨੂੰ ਪਤਾ ਲੱਗ ਜਾਂਦੀ।
ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਸੱਤਰ ਹਜ਼ਾਰ ਕਰੀਏ, ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ ਵੀਰ ਜੀ ਪੈਂਹਠ ਦੀ।
ਤੇ ਬਾਕੀ ਪੈਂਹਠ ਚੋਂ ਛੋਟ ਛਾਟ ਕਰ ਦੋਗੇ ਕਿ
ਨਹੀਂ ਵੀਰ ਜੀ, ਦੇਣੀ ਪੈਂਹਠ ਦੀ ਹੈ ਪੂਰੇ ਮੌਕੇ ਤੇ ਕੋਈ ਨਹੀਂ ਕਰ ਦਾਂਗੇ।
ਥੋੜੀ ਬਾਤੀ ਛੋਟ ਦੇ ਮੌਕੇ ਤੇ ਕਰੋਗੇ ਹੀ? ਬਿਲਕੁਲ ਹੀ ਥੋੜਾ ਪੱਥਰ ਤੇ ਪੈਂਹਠ ਤੇ ਲੀਕ ਮਾਰਤੀ ਆ।
ਆਹ ਵੇਖੋ ਮੜਿਆ ਵੀਰ ਜੀ, ਇਹਦਾ ਸਿੰਗ ਆਹ ਕੁੰਡਾ ਜੇ ਤੇ ਉਹ ਪਰਲੇ ਦਾ ਮੜਿਆ ਖੋਖ ਲੱਥਾ ਜੇ।
ਠੀਕ ਹੈ। ਠੀਕ ਹੈ।
ਬਾਈ ਕੋ ਪਤਾ ਵੀਰ ਭਰਾ ਕੀ ਆਖ ਦਿੰਦੇ ਫੋਟੋ ਪਾਓ।
ਹਾਂਜੀ,
ਆਹ ਸਿੰਗ ਕੁੰਡਾ ਜਿਹਾ ਜਿਹੜਾ ਤੇ ਉਹਦਾ ਪਰਲੇ ਦਾ ਖੋਖ ਮੜਿਆ ਲੱਥਾ ਜੇ।
ਆਹ ਦੇਖ,
ਹਾਂਜੀ ਹਾਂਜੀ।
ਠੀਕ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੀਰ ਜੀ ਕੱਟਾ ਜੇ, ਪਿਓਰ ਨੀਲੀ ਨੀਲੀ ਦਾ ਕੱਟਾ ਜੇ, ਆ ਵੇਖੋ।
ਕੱਟਾ ਜੇ ਨੀਲੀ ਦਾ। ਠੀਕ ਆ।
ਹਾਂਜੀ, ਇਹਨੂੰ ਵੀਰ ਜੀ ਅੱਜ ਤੀਜਾ ਦਿਨ ਜੇ ਸੂਈ ਨੂੰ।
ਤੇ ਇਹ ਕਿੰਨੇ ਦਿਨਾਂ ਦੀ ਸੂਈ ਆ? ਤੀਸਰਾ ਦਿਨ ਆ।
ਹਾਂਜੀ, ਬੋਲਾ ਇਹਦੇ ਥੱਲੇ ਵੀਰ ਜੀ ਨੌਂ ਕਿਲੋ ਹੋਊਗਾ, ਪਰ ਕੋਈ ਅੱਠ ਕਿਲੋ ਕਰਕੇ ਲਵੇ।
ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੇ? ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ ਉਹ ਤੇ ਆਂਦੇ ਸੋਲਾਂ ਕਿਲੋ ਚਵਾਉਂਦੀ ਰਹੀ ਆ। ਅੱਜ ਤੁਹਾਨੂੰ ਪਤਾ ਸੂਈ ਨੂੰ ਥੋੜੇ ਦਿਨ ਹੋਏ, ਤਿੰਨ ਦਿਨ ਤੇ ਹੋਏ ਸੂਈ ਨੂੰ ਤੇ।
ਅੱਛਾ। ਹਾਂਜੀ ਹਾਂਜੀ।
ਹਾਂਜੀ, ਬੋਲਾ ਦੇ ਸਟਾਰਟਿੰਗ ਤੇ ਬਾਰਾਂ ਕਿਲੋ ਕੱਢੂਗੀ, ਜਿਹੜੇ ਹਿਸਾਬ ਨਾਲ ਥਣ ਲੇਵਾ ਲੱਗਾ ਮੈਂ ਨੂੰ।
ਤੋਰੋ ਹਾਂ ਇੱਕ ਵਾਰੀ ਨਾ ਵੀ ਫਿਰ।
ਹਾਂਜੀ,
ਬਾਕੀ ਮਿਲਕ ਵੇਨ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਬਾਕੀ ਠੰਡੀ ਬਹੁਤ ਆ ਵੀਰ ਜੀ। ਮੈਂ ਆ ਵੇਖੋ, ਆਹ ਵੇਖੋ, ਇਹ ਤੇ ਗਾਂ ਆ ਐਚ ਐਫ ਤੇ, ਮੱਝ ਥੋੜਾ ਆ ਗਾਂ ਵਾ ਤੇ।
ਠੀਕ ਹੈ ਜੀ। ਚਲੋ ਲੈ ਜਾਓ ਫਿਰ।
ਹਾਂਜੀ, ਕੋਈ ਗੱਲਬਾਤ ਨਹੀਂ ਆ, ਬੱਚੇ ਤੋਂ ਬਿਨਾਂ ਹੀ ਭਾਵੇਂ ਪਈ ਜਾਓ।
ਠੀਕ ਹੈ ਜੀ।
ਹਾਂਜੀ, ਇਹੋ ਜਿਹੀਆਂ ਸੀਲ ਮੱਝਾਂ ਘੱਟ ਹੀ ਲੱਭਦੀਆਂ।
ਠੀਕ ਹੈ। ਇਹ ਵੀ ਨੀਲੀ 'ਚ ਹੀ ਆਉਂਦੀ ਆ।
ਹਾਂਜੀ, ਇਹ ਵੀ ਨੀਲੀ ਦੀ ਹੈ। ਬਾਕੀ ਲੇਵਾ ਵਿਖਾਓ ਵੀਰ ਜੀ ਥੱਲੇ ਮੜਾ ਯਾਰ। ਮੈਂ ਤੇ ਬੜੀ ਕਰਤੂਤ ਵਾਲੀ ਸਾਂਭੀ ਨਹੀਂ ਆ ਵੀਰ ਜੀ ਕਿਸੇ ਨੂੰ।
ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕੱਢੀ ਜਾਊਗੀ।
ਵੱਧ ਵੀ ਵੀਰ ਜੀ ਚਵਾ ਸਕਦੀ ਆ। ਬਾਕੀ ਥਣ ਭਾਂਡਾ ਥੱਲੇ ਸੋਹਣਾ ਲੱਗਾ ਜਿੰਨਾ ਵੀ ਆ।
ਹਾਂਜੀ, ਲੈ ਜਾਓ।
ਆ ਛੋਟੇ ਸਿੰਗ ਦੀ ਆ ਵੀਰ ਜੀ, ਸਿੰਗ ਸੁੰਗ ਮਾੜਾ ਜਿਹਾ ਵਿਖਾ ਦਿਓ, ਛੋਟੇ ਸਿੰਗ ਦੀ ਆ।
ਚਲੋ ਲੈ ਜਾਓ ਫਿਰ।
ਬਾਕੀ ਇਹ ਵੀ ਸਾਂਭਣ ਵਾਲੀ ਆ। ਬਾਕੀ ਗੱਭਣ ਡੰਗਰ ਦੀ ਕਈ ਵੀਰ ਭਰਾਵਾਂ ਨੂੰ ਸੇਵਾ ਨਹੀਂ ਹੁੰਦੀ। ਬਾਕੀ ਥਣ ਲੇਵੇ ਦੀ ਖੁੱਲੀ ਆ ਵੀਰ।
ਬਾਕੀ ਹਵਾਨੇ ਦੀ ਤੱਕ ਗਾਂ ਨੂੰ ਵੀ ਚੰਗੀ ਆ ਤੇ ਚਲੋ ਪਛਾਣ ਵੀ ਚੰਗਾ ਵਿਖਾ ਦਿੰਦੀ।
ਬਾਕੀ ਹਵਾਨਾ ਵੇਖੋ ਵੀਰ ਜੀ, ਐਚ ਐਫ ਗਾਂ ਵਾਂਗ। ਆਹ ਵੇਖੋ ਕਿੰਨਾ ਕਿੰਨਾ ਬਾਹਰ ਆਉਂਦੇ ਆ ਵੀਰ ਜੀ। ਹਾਂ, ਆਹ ਵੇਖੋ, ਆਹ ਵੇਖੋ ਵੀਰ ਜੀ, ਆਹ ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ।
ਹਾਂਜੀ। ਤੇ ਇਹਦਾ ਫਿਰ ਮੁੱਲ ਕਿੰਨਾ?
ਬਾਕੀ ਵੀਰ ਜੀ ਜਿੰਨਾ ਥਣ ਲੇਵਾ ਲੱਗਾ ਵਾ, ਤੁਹਾਨੂੰ ਪਤਾ ਹੀ ਹੈ, ਇਹ ਲੇਵੇ ਵਾਲੀਆਂ ਮੱਝਾਂ ਮਾਸਾ ਪੂਰੀ ਫੁੱਲ ਰਾਜੀ ਹੁੰਦੀ।
ਹਾਂਜੀ ਹਾਂਜੀ
ਤੇ ਇਹੋ ਹੀ ਮਹੀਂ ਮੰਨ ਲਓ ਵੀ ਵੱਡੀ ਵੱਡੀਆਂ ਵਾਲਾ ਲੇਵਾ ਲੱਗਾ, ਵੱਡੀਆਂ ਮਹੀਆਂ ਵਾਲਾ, ਤੁਹਾਨੂੰ ਪਤਾ ਕਿੱਧਰ ਦੀ ਕਿੱਧਰ ਵਿਕਣੀ।
ਹਾਂਜੀ ਹਾਂਜੀ।
ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪੂਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ।
ਇਹ ਵੀ ਪੈਂਹਠ ਦੀ ਦੇ ਦਾਂਗੇ।
ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ ਇਹਦੀ ਵੀ?
ਛੋਟ ਮੌਕੇ ਤੇ ਵੀਰ ਜੀ ਥੋੜੀ ਬਹੁਤੀ ਕਰ ਦਾਂਗੇ।
ਠੀਕ ਆ।
ਬਾਕੀ ਵੀਰ ਜੀ ਮਹੀਂ ਦੁੱਧ ਵਾਲੀ ਆ ਤੇ ਮਹੀਆਂ ਤੇ ਬੜੀਆਂ ਮਿਲ ਜਾਂਦੀਆਂ, ਪਰ ਠੰਡੀਆਂ ਤੇ ਥਣ ਲੇਵੇ ਵਾਲੀਆਂ ਘੱਟ ਮਿਲਦੀਆਂ।
ਹਾਂਜੀ ਹਾਂਜੀ।
ਮਾੜਾ ਮਾਰਦੇ ਥੱਲੇ ਕੈਮਰਾ, ਥਣ ਥੁਣ ਬਹੁਤ ਸੋਹਣਾ ਲੱਗਾ, ਲੇਵੇ ਭਾਂਡੇ ਦੀ ਖੁੱਲੀ ਆ ਵੀਰ ਜੀ।
ਠੀਕ ਜੇ। ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਵੀ ਸੂਈ ਸਵਾਈ ਆ ਇਹਦੇ ਮਗਰ?
ਇਹਦੇ ਮਗਰ ਕੱਟੀ ਵੀਰ ਜੀ।
ਇਹਦੇ ਮਗਰ ਕੱਟੀ ਆ।
ਹਾਂਜੀ, ਸੂਆ ਵੀਰ ਜੀ ਇਹ ਪਹਿਲਾ ਸੂਆ ਸੂਈ ਆ ਜੀ।
ਸੂਆ ਕਿੰਨਵਾਂ ਜੇ ਇਹਦਾ? ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹ ਹੁਣ ਜਿਹੜਾ ਇਹ ਹੋਊਗਾ ਛੇ ਕਿਲੋ ਹੋਣਾ ਜੀ।
ਅੱਛਾ, ਵਧੂਗੀ ਹੋਰ ਕਿ ਨਹੀਂ?
ਹਾਂਜੀ ਹਾਂਜੀ, ਵਧੂਗੀ ਵੀਰ ਜੀ, ਸੇਵਾ ਦੇ ਹਿਸਾਬ ਨਾਲ ਹੀ ਆ।
ਠੀਕ ਹੈ। ਬਾਕੀ ਇੱਕ ਮੌਕੇ ਤੇ ਛੇ ਕਿਲੋ ਘਰੋਂ ਚਵਾਓਗੇ ਜਿਹੜਾ।
ਹਾਂਜੀ, ਚਵਾ ਕੇ ਦਾਂਗੇ ਵੀਰ ਜੀ, ਸੱਜਰ ਸੂਈ ਵੀਰ ਜੀ।
ਬਾਕੀ ਇਹ ਆ ਵੀ ਚਲੋ ਸੱਜਰ ਸੂਈ ਆ, ਸਾਰਾ ਇਹਨੇ ਸਿਆਲ ਚਲੋ ਦੁੱਧ ਦਾ ਸਾਰੀ ਜਾਣਾ ਵਾ ਇਹਨੇ।
ਹਾਂਜੀ ਹਾਂਜੀ,
ਤੇ ਉਸ ਤਰ੍ਹਾਂ ਮਿਲਦੀ ਮੁਲਦੀ ਕਿੱਦਾਂ ਜੇ?
ਮਿਲਦੀ ਮੁਲਦੀ ਕਿੱਦਾਂ?
ਮਿਲਦੀ ਵੀਰ ਜੀ ਪਹਾੜਾ ਪਹਾੜਾ ਪਾਉਣਾ ਪੈਂਦਾ ਇਹ ਮਾੜਾ ਜਿਹਾ।
ਅੱਛਾ, ਤੇ ਪਸਮ ਦੀ ਬੱਚੇ ਤੇ ਹੀ ਆ?
ਹਾਂਜੀ ਵੀਰ ਜੀ, ਮੰਨ ਲਓ ਪਸਮਾ ਕੇ ਨਾ ਹਿਲਦੀ ਨਹੀਂ ਆ, ਪਸਮਦੀ ਨਹੀਂ ਜੇ ਬੱਚੇ ਤੇ, ਬੱਚਾ ਬਾਅਦ ਚੋਂ ਛੱਡ ਦੋ, ਬੱਚੇ ਨੂੰ ਨਹੀਂ ਕੋਈ ਗੱਲ, ਬੱਚੇ ਨੂੰ ਨਹੀਂ ਕਹਿੰਦੀ ਕੁਝ।
ਹਾਂਜੀ। ਅੱਛਾ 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 ਅੱਛਾ
ਬਾਕੀ ਇਹ ਵੀ ਪਸਮਦੀ ਨਹੀਂ ਆ, ਅਸੀਂ ਇਹ ਵੀ ਹੱਥ ਨਾਲ ਪਸਮਾ ਲੈਂਦੇ ਨਾ ਗਜਾਈ ਵੀਰ ਜੀ ਇੰਜ ਆ।
ਅੱਛਾ, ਪਹਾੜਾ ਪਾ ਕੇ ਤੇ ਹੱਥ ਨਾਲ ਪਸਮਾ ਲਓ
ਹਾਂਜੀ, ਹੱਥ ਨਾਲ ਮਾੜਾ ਜਿਹਾ ਟੱਚ ਹੀ ਕਰਨਾ ਹੱਥ ਤੇ, ਉਸੇ ਵੇਲੇ ਪਸਮ ਪੈਣਾ ਇਹਨੇ।
ਤੇ ਬਾਅਦ ਚ ਬੱਚਾ ਛੱਡ ਦੋ।
ਹਾਂਜੀ, ਬਾਅਦ 'ਚ ਬੱਚਾ ਭਾਵੇਂ ਛੱਡ।
ਚਲੋ ਦਿਖਾਈ ਦਿਓ ਕਿੱਦਾਂ ਪਸਮ ਦੀ ਫਿਰ।
ਹਾਂਜੀ ਹਾਂਜੀ।
ਉਹ ਦੇਖ ਸਕਦੇ ਆ, ਪਹਾੜਾ ਪਾ ਦੇਣਾ ਵਾ ਗਾੜੀ,
ਆਹ ਵੇਖੋ ਵੀਰ ਜੀ, ਹਾਂਜੀ ਬਸ।
ਹੈਲੋ।
ਜੂੜ ਪਾ ਦੇਣਾ ਇਸ ਤਰ੍ਹਾਂ ਹੀ।
ਆਹ ਵੇਖੋ ਵੀਰ ਜੀ, ਹਾਂਜੀ ਬਸ ਹਾਂਜੀ ਨੇ ਪਸਮ ਪੈਣਾ।
ਠੀਕ ਆ,
ਆਹ ਵੇਖੋ,
ਹੁਣ ਪਸਮਾ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਸਕਦੇ ਜੇ ਥਾਣੇ ਦੇ ਲਾਗੇ ਤੋਂ ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਆਹ
ਆ ਇਸ ਤਰ੍ਹਾਂ ਉਹਨੇ ਕੀ ਕਰਦੀ ਹੈ ਜਿਹੜਾ।
ਬਾਕੀ ਵੀਰ ਜੀ ਆਹ ਤੁਹਾਨੂੰ ਮਾੜੀ ਮਾੜੀ ਭਲ ਵੀ ਹੈਗੀ ਜੇ, ਕਿਉਂ ਵੀ ਸੱਜਰ ਸੂਈ ਆ।
ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਜਿਹੜਾ ਇੱਥੇ ਆ ਕੇ ਭੈਣ ਭਰਾ ਨੇ ਆਖਣਾ ਨਾ।
ਬਾਕੀ ਆ ਜੋ ਵੀ ਕੁਛ ਆ ਵਿਖਾਤਾ ਵਾ।
ਹਾਂਜੀ, ਆਹ ਵੇਖੋ ਵੀਰ ਜੀ, ਬਾਕੀ ਚਵਾਈ ਚਵਾਈ ਠੀਕ ਹੈ ਜਿੰਨੀ ਵੀ ਹੈਗੀ। ਆਹ ਆਹ ਵੇਖੋ ਵੀਰ ਜੀ,
ਠੀਕ ਹੈ ਜੀ। ਚਲੋ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ ਇੱਕ ਵਾਰੀ। ਇਸ ਤਰ੍ਹਾਂ ਵੀ ਦੇਖ ਸਕਦੇ ਚੰਗੀ ਤਰ੍ਹਾਂ।
ਆਹ ਵੇਖੋ ਵੀਰ ਜੀ।
ਬਾਕੀ ਖਲੋਤੀ ਵੀ ਥੋੜੀ ਗਲਤ ਜੀ ਆ, ਉਹਦੇ ਕਰਕੇ ਵੀ ਥੋੜਾ ਜਿਹਾ ਕਰਦੀ ਹੈ।
ਬਾਕੀ ਵੀਰ ਜੀ ਚੋਣ ਲੱਗਿਆ ਨਹੀਂ ਕੋਈ ਗੱਲ ਇਹਨੂੰ। ਆਹ ਵੇਖੋ, ਜੰਜ ਮਰਜੀ ਚੋਈ ਜਾਓ, ਉਹ ਨਹੀਂ ਕੋਈ ਚੱਕਰ।
ਠੀਕ ਹੈ
ਬਾਕੀ ਬੱਚਾ ਭਾਵੇਂ ਹੁਣ ਜੰਜ ਮਰਜੀ ਛੱਡ ਦੋ, ਬਾਕੀ ਉਹ ਵੇਖ ਲਓ ਹੱਥ ਨਾਲ ਹੀ ਪਸੰਤੀ ਮਿੰਟੋ ਮਿੰਟੋ,
ਇੱਕ ਇੱਕ ਮਿੰਟ ਵੀਰ ਜੀ, ਬੱਚਾ ਛੱਡ ਹੀ ਦੇਣਾ ਜੀ।
ਠੀਕ ਹੈ।
ਆ ਜਾਓ ਤੁਸੀਂ। ਇਹ ਨੀ ਵੀ ਬੱਚੇ ਨੂੰ ਲੱਤਾਂ ਮਾਰੂਗੀ, ਉਹ ਕਰੂਗੀ, ਇਹ ਕਰੂਗੀ। ਆ ਜਾਓ ਬੱਚੇ ਵਾਲੇ ਬੰਨੇ ਆ ਜਾਓ ਤੁਸੀਂ।
ਆਹ ਦੇਖ ਸਕਦੇ।
ਕੋਈ ਗੱਲ ਹੀ ਨਹੀਂ ਵੀਰ ਜੀ, ਬਸ ਪਸਮਨ ਦੀ ਗੱਲ ਆ, ਪਸਮਾ ਕੋਈ ਇੰਨੀ ਮਿਹਨਤ ਕਰ ਲੇ ਵੀਰ ਜੀ।
ਹਾਂਜੀ,
ਠੀਕ ਆ।
ਹਾਂਜੀ ਹਾਂਜੀ,
ਇਹ ਥੋੜਾ ਵੀ ਲੱਤਾਂ ਮਾਰੂਗੀ ਬੱਚੇ ਨੂੰ ਜਾਂ ਉਹ
ਆਹ
ਬੱਚੇ ਨੂੰ ਨਹੀਂ ਕੋਈ ਗੱਲ,
ਕਰੂਗੀ, ਬੱਚੇ ਨਾਲ ਪਸਮ ਜਾਊ, ਅਸੀਂ ਮਿਹਨਤ ਨਹੀਂ
ਦੇਖ ਸਕਦੇ ਬੱਚੇ ਨੂੰ
ਰਿੰਗਦੀ ਵੀ ਆ ਬੱਚੇ ਦੇ ਵੀਰ ਜੀ, ਚੱਟਦੀ ਵੀ ਹੈ।
ਕੀਤੀ।
ਪਸੰਦ ਹੀ ਨਹੀਂ ਆ ਬਸ ਬੱਚੇ ਦੇ।
ਹਾਂਜੀ
ਹਾਂਜੀ, ਆ ਵੇਖੋ,
ਚਲੋ ਫਿਰ ਤੋਰ ਦੋ ਇਹਨੂੰ।
ਆ ਵੇਖੋ ਬੱਚਾ ਇੱਧਰ ਆ ਜਾਓ ਵੀਰ ਜੀ। ਮੈਂ ਤੇ ਇਹ ਨਾ ਆਖੇ ਵੀ ਕੋਈ ਲੱਤਾਂ ਚੁੱਕਦੀ।
ਚਲੋ ਫਿਰ ਤੋਰੋ ਇਹਨੂੰ।
ਵੀਰ ਜੀ, ਛੋਟੇ ਸਿੰਗ ਦੀ ਝੋਟੀ ਆ, ਜਿੰਨੀ ਵੀ ਹੈਗੀ ਸੋਹਣੀ ਆ।
ਠੀਕ ਹੈ ਜੀ।
ਹਾਂਜੀ, ਥਣ ਥੁਣ ਵੇਖੋ ਕਿੱਡਾ ਸੋਹਣਾ ਕੱਢਦੀ ਪਸਮ ਕੇ। ਬਾਕੀ ਐਂ ਤੇ ਵੀਰ ਜੀ ਬਹੁਤ ਠੰਡੀ ਆ ਵੇਖੋ, ਐਂ ਜੀ ਬੜੀ ਠੰਡੀ ਆ ਵੇਖੋ, ਆਹ ਵੇਖੋ ਕੋਈ ਗੱਲ ਹੀ ਨਹੀਂ।
ਠੀਕ ਹੈ, ਚਲੋ ਲੈ ਜਾ ਫਿਰ।
ਉਹਦਾ ਮਾੜਾ ਮੋਟਾ ਤੁਹਾਨੂੰ ਪਤਾ ਪਹਿਲਾਂ ਡੰਗਰ ਕਰਦਾ ਹੀ ਆ। ਆਹ ਵੇਖ ਲਓ, ਕੋਈ ਗੱਲ ਹੀ ਨਹੀਂ, ਭਾਵੇਂ ਮੈਂ ਨਾ ਐਂ ਜੀ ਰੜੇ ਸੁੱਟ ਕੇ ਭਾਵੇਂ ਰੱਸਾਂ ਬੈਠੇ ਰਹੇ।
ਹਾਂਜੀ ਹਾਂਜੀ। ਉਸ ਤਰ੍ਹਾਂ ਠੰਡੀ ਧੀਰੀ ਆ, ਇਸ ਤਰ੍ਹਾਂ ਹੀ ਭਾਵੇਂ ਬੈਠੇ ਰਹੋ। ਇਹ ਆ ਕਿ ਚਲੋ ਕਿਸੇ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ, ਕਿਸੇ ਨੇ ਘਰ ਦਾ ਮੱਝ ਦਾ ਦੁੱਧ ਪੀਣਾ ਹੈ, ਜਿੰਨਾ ਕੁ ਘਰੇ ਵਰਤਣਾ ਓਨਾ ਕੁ ਇਹਨੇ ਦੇਈ ਜਾਣਾ।
ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਵੀਰ ਜੀ ਦੇ ਦਈਏ ਬਤਾਲੀ ਹਜ਼ਾਰ ਦੀ।
ਬਤਾਲੀ ਦੀ ਨਾ ਦਈਏ, ਹੋਰ ਕਰ ਦਈਏ ਮਾਨਾ।
ਹਾਂਜੀ, ਤੁਸੀਂ ਕਰ ਦਿਓ।
ਇੱਕੋ ਗੱਲ ਫਿਰ ਜਿਹੜਾ ਚੱਲਦਾ ਹੁੰਦਾ ਆਪਣਾ ਪੱਕਾ ਹੀ ਅਠੱਤੀ ਅਠੱਤੀ ਵਾਲਾ ਕੰਮ ਹੀ।
ਕਿਹੜਾ ਅਠੱਤੀ ਦਾ ਧੱਕਾ ਹੋਣਾ, ਇਹ ਚਾਲੀ ਦੀ ਦੇ ਦਈਏ ਫਿਰ ਪੂਰੇ ਦੀ।
ਨਹੀਂ, ਅਠੱਤੀ ਵਾਲਾ ਪਾਈਏ ਮੁੱਲ ਅੱਜ।
ਹਾਂਜੀ, ਚਲੋ ਫਿਰ ਕੋਈ ਨਹੀਂ, ਦੇ ਦਾਂਗੇ।
ਠੀਕ ਹੈ,
ਬਾਕੀ ਵੀਰ ਜੀ ਪਹਿਲਾ ਸੂਆ ਝੋਟੀ, ਨਵੀਂ ਝੋਟੀ ਆ।
ਅਠੱਤੀ ਹਜ਼ਾਰ ਦੀ ਜਿਹੜੀ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ।
ਬਾਕੀ ਇਹ ਵੀ ਪਹਾੜਾ ਪਾਉਣਾ ਪੈਂਦਾ, ਉਦਾਂ ਵੀ ਕਿਸੇ ਨੇ ਫੀਡ ਪਾਉਣੀ ਆ, ਪਹਾੜਾ ਪਾਉਣ ਲੱਗਿਆ ਪਾਵੇ ਕੋਈ। ਹਾਂਜੀ, ਕੋਈ ਗੱਲ ਹੀ ਨਹੀਂ, ਦਿਹਾੜੀ ਡੰਗ ਪੈ ਜੂਗੀ ਰਾਸੇ।
ਠੀਕ ਹੈ ਜੀ, ਠੀਕ ਹੈ।
ਬਾਕੀ ਸੱਜਰ ਸੂਈ ਆ।
ਤੇ ਹੁਣ ਆ ਗਾਂ ਚੰਗੇ ਕੱਦ ਕਾਠ ਵਾਲੀ ਲੱਭ ਲਿਆਂਦੀ ਜੇ,
ਇਹ ਸਾਢੇ ਚਾਰ ਫੁੱਟ ਕੱਦ ਜੇ ਵੀਰ ਜੀ।
ਹੈਗੀ ਜਰਸੀ ਆ ਹਨਾ।
ਹਾਂਜੀ ਹਾਂਜੀ, ਜਰਸੀ ਵੀਰ ਜੀ ਵੱਡੀ।
ਠੀਕ ਹੈ ਜੀ,
ਹਾਂਜੀ, ਬਾਕੀ ਠੰਡੀ ਧੀਰੀ ਆ ਵੇਖੋ ਵੀਰ ਜੀ, ਠੰਡੀ ਬਹੁਤ ਜ਼ਿਆਦੀ ਆ।
ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਆਪਾਂ ਲਈ ਫਾਰਮ ਚੋਂ ਵੱਛੀ ਖੁੱਲੀ ਖੁੱਲੀ ਆਈ ਉੱਥੋਂ, ਤੇ ਇਹ ਨਾ ਥੋੜੀ ਜਿਹੀ ਸਾਡੇ ਉੱਪਰ ਆ ਕੇ ਨਾ ਦਸ ਕੁ ਦਿਨ ਪਹਿਲਾਂ ਸੂਪੀ ਆ।
ਹਾਂਜੀ,
ਵੇਖਿਆ ਬੱਚਾ ਵੀ ਛੋਟਾ ਦਿੱਤਾ, ਨਾੜੂ ਤੇ ਬੱਚਾ ਵੇਖੋ।
ਆਹ ਗਾਂ ਦੇ ਹਿਸਾਬ ਨਾਲ ਬੱਚਾ ਛੋਟਾ ਹੀ ਹੈ ਜਿਹੜਾ।
ਹਾਂਜੀ ਹਾਂਜੀ, ਤੇ ਸੂਈ ਨੂੰ ਇਹਨੂੰ ਵੀਰ ਜੀ ਅੱਜ ਤੀਜਾ ਦਿਨ ਜੇ, ਥੋੜੀ ਜਿਹੀ ਉੱਪਰ ਆ ਕੇ ਘੱਟ ਸੂਪੀ ਜੇ।
ਠੀਕ ਆ। ਅੱਛਾ,
ਹਾਂਜੀ, ਹੁਣ ਦੁੱਧ ਵੀਰ ਜੀ ਇਹਦੇ ਕੋਲ ਜਿਹੜਾ ਪੱਕਾ ਨਾ ਸਟਾਰਟਿੰਗ ਤੇ ਹੀ ਬਾਰਾਂ ਕਿਲੋ ਹੋਊਗਾ ਤਿਆਰ ਜਿਹੜਾ ਬਾਰਾਂ ਕਿਲੋ, ਛੱਬੀ ਕਿਲੋ ਵੀਰ ਜੀ ਗਾਂ ਦੁੱਧ ਕੱਢਦੀ ਰਹੀ ਆ।
ਹਾਂਜੀ, ਤਿਆਰ ਜਿਹੜਾ। ਅੱਛਾ,
ਪਰ ਕੋਈ ਆਪਣੀ ਸਮਝ ਨਾ ਲਵੇ ਜੇ ਛੱਬੀ ਕਿਲੋ ਕਢਾ ਸਕਦਾ, ਤੇ ਹੁਣ ਜਿਹੜਾ ਮੌਕੇ ਤੇ ਹੀ ਉਹ ਦੱਸਦੇ ਜੀ।
ਠੀਕ ਹੈ ਜੀ। ਤੇ ਤਾਜ਼ੀ ਸੂਈ ਆ ਤੇ ਸੂਈ ਵੀ ਥੋੜੀ ਘੱਟ ਹੀ ਆ।
ਬਾਕੀ ਸੱਜਰ ਸੂਈ, ਬਾਕੀ ਵੀਰ ਜੀ ਨਾੜੂ ਦੇ ਬੱਚਾ ਇੱਕ ਵੀਰ ਭਰਾ ਨੂੰ ਪਤਾ ਲੱਗਣ ਦਿਆ ਘੱਟ ਸੂਈ ਆ। ਬਾਕੀ ਕੱਦ ਕਾਠ ਚ ਬਹੁਤ ਆ ਵੀਰ ਜੀ। ਆਪ ਤੇ ਚਲੋ ਮਹਿੰਗੀ ਲਈ, ਹੁਣ ਦੇ ਦਾਂਗੇ ਕੋਈ ਨਹੀਂ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਜਰਸੀ ਆ ਤੇ ਕੱਦ ਦਾ ਜਿਹੜਾ ਐਚ ਐਫ ਗਾਵਾਂ ਤੋਂ ਵੀ ਉੱਚਾ ਵਾ,
ਬਾਕੀ ਜਰਸੀ ਢਾਂਚਾ ਵੇਖੋ ਕਿੱਡਾ ਤਗੜਾ। ਹਾਂਜੀ,
ਸਾਰੀਆਂ ਮੱਝਾਂ ਤੋਂ ਉੱਚੀ ਆ ਜਿਹੜੀ। ਆ ਜੋ ਲੈ ਆਓ ਜੀ।
ਬਾਕੀ ਫੇਸ ਦੀ ਬਿਊਟੀ ਵੇਖੋ ਵੀਰ ਜੀ,
ਆ ਦੇਖ ਸਕਦੇ ਵੀਰ ਜੀ, ਉਹਨਾਂ ਦੇ ਹਾਈਟ ਦੇ ਬਰਾਬਰ ਹੀ ਆਉਂਦੀ ਆ।
ਬਾਕੀ ਫੇਸ ਦੀ ਬਿਊਟੀ ਵੇਖੋ ਵੀਰ ਜੀ ਕੱਦ। ਇੱਕ ਤੇ ਆਹੀ ਤੇ ਇਹਦੇ ਨਾਲ ਸਾਢੇ ਚਾਰ ਫੁੱਟ ਕੱਦ ਆ ਵੀਰ ਜੀ, ਠੀਕ ਰੇ ਪੰਜ ਨੂੰ ਉੱਪਰ ਜੀ।
ਠੀਕ ਹੈ ਜੀ, ਚਲੋ ਠੀਕ ਆ।
ਹਜੇ ਹੈਗੀ ਵੀ ਛੇ ਦੰਦ ਜੀ ਸੱਚ। ਹਾਂਜੀ, ਛੇ ਦੰਦ ਜੀ, ਕੰਨੀ ਨਹੀਂ ਜੀ ਅਜੇ ਬਰਾਬਰ ਕੀਤੀ ਪੂਰੀ।
ਚਲੋ ਰਹਿਣ ਦਾ ਮੂੰਹ ਨਾ ਹੀ ਫਿਰ ਡਿੱਗ ਜੂਗੀ।
ਹਾਂਜੀ, ਵੱਛੀ ਵੀਰ ਜੀ ਚੰਗੀ ਆ। ਉਹ ਵੀਰ ਦਾ ਨਾ ਭਈਆ ਭੱਜ ਗਿਆ ਸੀ, ਸਾਂਭੀ ਨਹੀਂ ਗਈ ਵੱਛੀ।
ਠੀਕ ਆ।
ਹਾਂਜੀ, ਵੱਛੀ ਤੇ ਬੜੀ ਬਰੀਕੀਆਂ ਜਿਆ। ਵੇਖੋ ਵੀਰ ਜੀ, ਆਹ ਵੀਰ ਜੀ ਮੰਨ ਲਓ ਪੂਰੇ ਆਪਣੇ ਟਾਈਮ ਨਾਲ ਸੂੰਦੀ ਆ, ਸਭ ਢਿੱਲਾਂ ਢੁੱਲਾਂ ਕੱਢ ਕੇ ਸੂਣਾ।
ਤੇ ਇਹਦਾ ਫਿਰ ਮੁੱਲ?
ਹੁਣ ਵੀ ਚਲੋ ਠੀਕ ਆ, ਹੁਣ ਤੇ ਜਿਉਂ ਜਿਉਂ ਪਾਈ ਜਾਵਾਂਗੇ ਉਹ ਕੱਢੀ ਜਾਊਗੀ ਵਿਚਾਰੀ।
ਹਾਂਜੀ ਹਾਂਜੀ।
ਇਹ ਕਿਹੜੀ ਵੀ ਜਾਤ ਬਰੀਡ ਚ ਗਾਂ ਆ।
ਤੇ ਤੇ
ਇਹ ਦਸ ਪੰਦਰਾਂ ਦਿਨ ਪਹਿਲਾਂ ਸੂਈ
ਹਜੇ ਇਹ ਵੀ ਵੀਰ ਜੀ ਮੈਲਾ ਮੂਲਾ ਮਾਰ ਕੇ ਖੁੱਲੂਗੀ ਪੂਰੀ ਵੈੜ।
ਤੇ ਇਹਦਾ ਮੁੱਲ ਕਿੰਨਾ ਰੱਖੀਏ ਫਿਰ?
ਵੀਰ ਜੀ ਆਪ ਤੇ ਚਲੋ ਮਹਿੰਗੀ ਲਈ, ਹੁਣ ਜਾਇਜ਼ ਹੀ ਦੇ ਦਈਏ।
ਕਿੰਨੇ ਦੀ?
ਹੁਣ ਚਲੋ ਕੋਈ ਜਾ ਕੇ ਵੰਡ ਦੀ ਬੋਰੀ ਪਾਲੂਗਾ, ਵੰਡ ਦੀ ਬੋਰੀ, ਹੋਰ ਇਹਨੂੰ ਕੀ ਹੈ। ਹੋਰ ਪੰਜਾਂ ਸੱਤਾਂ ਦਿਨਾਂ ਨੂੰ ਉਹਦੇ ਦਿਨ ਪੂਰੇ ਹੋਏ ਨੇ, ਇਹਨੇ ਮਾਰਦੀ ਛਾਲਾਂ ਆਉਣਾ ਦੁੱਧ ਤੇ।
ਹਾਂਜੀ ਹਾਂਜੀ, ਠੀਕ ਆ।
ਹੁਣ ਵੀਰ ਜੀ ਦੇ ਦਈਏ ਪੰਜਾਹ ਹਜ਼ਾਰ ਦੀ।
ਪੰਜਾਹ ਹਜ਼ਾਰ ਦੀ ਕਿ ਕਰ ਦਈਏ ਵਿੱਚ ਦੋ ਕੁ ਹਜ਼ਾਰ ਦੀ ਛੋਟ?
ਹਾਂਜੀ, ਚਲੋ ਦੋ ਨਾ ਫਿਰ ਕਰੀਏ, ਪੂਰੇ ਪੰਤਾਲੀ ਹਜ਼ਾਰ ਦੀ ਦੇ ਦਈਏ ਵੱਛੀ, ਪੰਤਾਲੀ ਦੀ ਦੇ ਦਈਏ।
ਅੱਛਾ ਅੱਛਾ, ਪੂਰੇ ਪੰਤਾਲੀ ਦੀ। ਠੀਕ ਆ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ, ਚਵਾਈ ਕਰਕੇ।
ਹਾਂਜੀ, ਤਸੱਲੀ ਕਰਕੇ ਵੀਰ ਜੀ ਆਪਣੇ ਘਰੋਂ।
ਸਤਵੰਜਾ ਹਜ਼ਾਰ ਦੀ ਵੀਰ ਜੀ ਲਈ ਆ ਵੈੜ, ਸਤਵੰਜਾ ਹਜ਼ਾਰ ਦੀ ਵੈੜ ਲਈ, ਸਿਰਫ ਇਹ ਦਸ ਪੰਦਰਾਂ ਦਿਨ ਪਹਿਲਾਂ ਸੂਈ ਹੈ।
ਅੱਛਾ, ਠੀਕ ਆ।
ਠੀਕ ਆ ਨੀ, ਘਾਟਾ ਵਾਧਾ ਚਲੋ ਨਫਾ ਨੁਕਸਾਨ ਨਾਲ ਹੀ ਆ, ਠੀਕ ਆ ਨੀ ਗੱਲ।
ਉਹ ਤਾਂ ਚਲੋ ਇਸ ਤਰ੍ਹਾਂ ਹੀ ਆ, ਨਾਲ ਹੀ ਆ ਸਾਰਾ ਕੁਝ।
ਹਾਂਜੀ ਹਾਂਜੀ।
ਤੇ ਬਾਕੀ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।